ten grosso e vedere stiamo facendo un controllo c'è il numero anni di nome ਇਹਦੇ ਚ ਜਿਹੜਾ ਇਹ ਘਟਨਾ 24 9 24 ਦੀ ਰਾਤ ਦੀ ਹੈ ਇੱਕ ਇਹ ਹਰਪਾਲ ਕੌਰ ਨਾਂ ਦੀ ਲੇਡੀ ਹੈ ਜਿਹਦਾ ਪਿਕਅਪਿੰਡ ਢੁੱਡੀ ਕੇ ਹੈ ਤੇ ਸਹਰਾ ਪਿੰਡ ਉਹਦਾ ਹੈਗਾ ਬੁੱਗੀਪੁਰਾ ਤੇ ਉਹਦੀ ਤਿੰਨ ਲੜਕੇ ਬੱਚੇ ਆ ਜਿਹੜੇ ਵਹਿ ਵਰੇ ਨੇ ਪਰ ਉਹਦੀ ਆਪ ਦੇ ਘਰ ਵਾਲੇ ਦੇ ਨਾਲ ਨਹੀਂ ਸੀ ਬਣਦੀ ਉਹ ਕਿ ਕਿ ਕੁੱਟਮਾਰ ਕਰਦਾ ਸੀ ਉਹ ਇਹਨਾਂ ਤੋਂ ਅਲੱਗ ਰਹਿਣ ਲੱਗੀ ਇੱਥੇ ਅਜੀਤਵਾਲ ਇੱਕ ਵੇੜਾ ਬਣਿਆ ਉਹਦੇ ਚ ਇੱਕ ਪਿਛਲੇ 4-5 ਸਾਲ ਤੋਂ ਉਹਦੇ ਇੱਕ ਮਨਪ੍ਰੀਤ ਸਿੰਘ ਮਰੀ ਰੋਡੇ ਦੇ ਨਾਲ ਉਹਦੇ ਸਬੰਧ ਬਣ ਗਏ ਨੇ ਯਾਰ ਤੇ ਉਹ ਇਹਨੂੰ ਮਿਲਣ ਮਿਲਣ ਹਫਤੇ ਬਾਅਦ ਆਉਂਦਾ ਹੁੰਦਾ ਸੀ ਤੇ ਜਿਸ ਦਿਨ ਇਹ 24/9/24 ਨੂੰ ਆਇਆ ਮਿਲਣ ਨੂੰ ਤੇ ਇਹਦੇ ਇੱਥੇ ਕਿਸੇ ਲੜਕੇ ਦੇ ਕੱਪੜੇ ਪਏ ਦੇਖ ਲਏ ਜਿਸ ਤੇ ਉਹਨੂੰ ਇਹ ਸ਼ੱਕ ਹੋ ਗਿਆ ਕਿ ਇਹਦੇ ਕਿਸੇ ਹੋਰ ਨਾਲ ਸਬੰਧ ਹੈ ਉਸ ਵਜ੍ਹਾ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਝਗੜਾ ਟਕਰਾਰ ਹੋ ਗਈ ਉਸ ਝਗੜੇ ਦੇ ਦੌਰਾਨ ਇਹ ਇਹਨੇ ਠੱਕਾ ਠੱਕਾ ਮਾਰਿਆ ਤੇ ਇਹਦੇ ਸਿਰ 'ਚ 60 ਵੱਜ ਗਈ ਇਹਦੇ ਸਿਰ 'ਚ ਵੀ ਛੱਟ ਲੱਗੀ ਤੇ ਇਹਦੀ ਖੱਬੀ ਸੱਜੀ ਗੱਲ ਦੇ ਉੱਤੇ ਵੀ ਛੱਟ ਲੱਗੀ ਸੀ ਤੇ ਇਹ ਉਥੋਂ ਪਚ ਗਿਆ ਤੇ ਉਹਦੀ ਲੇਡੀ ਦੀ ਜਿਹੜੀ ਆ ਮੌਤ ਹੋ ਗਈ ਸਵੇਰੇ ਉੱਠ ਕੇ ਲੋਕਾਂ ਨੇ ਦੇਖਿਆ ਵੀ ਉਹ ਉੱਥੇ ਮਰੀ ਪਈ ਸੀ ਫਿਰ ਅਸੀਂ ਆਪਣੀਆਂ अर्ਲੀ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ ਸੀਜੀਆਈਏ ਦੀਆਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਤੇ ਪਹਿਲਾ ਲੋਕੇਸ਼ਨ ਲਈ ਤਾਂ ਇਹਦੀ ਲੋਕੇਸ਼ਨ ਜਿਹੜੀ ਆ ਪਿੰਡ ਰੋਡ ਦੇ ਰੂਪਪੱਤੀ ਦੀ ਆ ਰਹੀ ਸੀ ਉੱਥੇ ਜਦੋਂ ਟੀਮਾਂ ਪਹੁੰਚੀਆਂ ਤੇ ਇਹਦਾ ਘਰ ਨੂੰ ਤਾਂ ਲੋਕ ਲੱਗਾ ਹੋਇਆ ਸੀ ਪਰ ਉੱਥੇ ਹੋਰ ਜਿਹੜੇ ਜਾਣਕਾਰ ਵਿਅਕਤੀਆਂ ਨੇ ਦੀ ਸਲਾਹ ਤੇ ਉਸ ਸਾਰੀ ਨੁਕਤੇ ਲੈ ਕੇ ਕਿ ਇਹਨੂੰ ਅਸੀਂ ਕੋਪੈਟੈਂਟ ਕੋਰਟ ਚ ਗ੍ਰਿਫਤਾਰ ਕਰਦੇ ਸਰ ਇਹਨੂੰ ਅਦਾਲਤ ਪੇਸ਼ ਕੀਤਾ ਸੀ ਹਾਂਜੀ ਇਹਨੂੰ ਅਮਾਨਯੋਗ ਅਦਾਲਤ ਸਪੇਸ ਕਰਕੇ ਤੇ ਇਹਦਾ ਇੱਕ ਦਿਨ ਦਾ ਪੀਸ ਅਮਾਨ ਹੈ